ਘਰ ਵਾਲਾ ਢਿੱਲਾ ਰਹਿੰਦਾ ਹੋਵੇ, ਪੁੱਛਣ ਵਾਸਤੇ ਹੋਣਾ। ਘਰ ਵਾਲਾ ਢਿੱਲਾ ਰਹਿੰਦਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਘਰ ਵਾਲੇ ਉੱਪਰ ਦੀ ਕਣ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਮਾਤਾ? ਚੱਲੀ ਫਕਰਾ ਅਮਰਗੜ੍ਹ।
ਹੋ ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ।
ਹੱਕਲਾ ਅਮਰਗੜ੍ਹ ਤੋਂ ਆਇਆ ਮਾਤਾ। ਢਿੱਲਾ ਕੌਣ ਰਹਿੰਦਾ ਮਾਤਾ? ਘਰ ਵਾਲਾ ਰਹਿੰਦਾ ਮਾਤਾ। ਪਾਸਾ ਕਿਹਦਾ ਖੜ ਗਿਆ ਸੀ ਮਾਤਾ? ਉਹਨਾਂ ਦਾ ਪਾਸਾ ਖੜ ਗਿਆ ਹੋਵੇ, ਉਹਨਾਂ ਦੀ ਪੁੱਛਾ ਹੋਵੇ।
ਪਾਸਾ ਖੜ ਗਿਆ ਹੋਵੇ ਜੀ ਕਿਸੇ ਦਾ।
ਇੱਕ ਪਾਸੇ ਲੱਤ ਖੜ ਗਈ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ।
ਆ ਜਾ ਕਰੋ ਮਾਤਾ।
ਲੱਤ ਖੜ ਗਈ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਮਾਤਾ?
ਅਸੀਂ ਪਿੰਡ ਪੂਨੇ ਪੂਨੇ ਤੋਂ ਆਏ।
ਹੈ ਮਾਤਾ? ਪੂਨੇ ਤੋਂ ਆਏ ਮਾਤਾ। ਆ ਲੱਤ ਪਾਸਾ ਕਿਹਦਾ ਖੜ ਗਿਆ ਮਾਤਾ?
ਮੇਰੀ ਗੁੜੀਆ ਦਾ।
ਤੁਹਾਡੇ ਗੁੜੀਏ ਦਾ। ਢਿੱਲਾ ਕੌਣ ਰਹਿੰਦਾ ਮਾਤਾ? ਉਹਦਾ ਡੈਡੀ ਵੀ ਢਿੱਲਾ ਰਹਿੰਦਾ ਸੀ ਕੋਈ? ਚੱਲੀ ਬਾਬਾ।
ਹੋ ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਹੋ ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਹੱਕਲਾ, ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ ਮਾਤਾ।
ਹਾਂਜੀ।
ਜੇ ਕੰਮ ਠੀਕ ਹੋ ਜੇ, ਜਿਹੜੇ ਢਿੱਲੇ ਰਹਿੰਦੇ ਨੇ ਠੀਕ ਹੋ ਜੇ ਮਾਤਾ। 1 2 3। ਤੁਹਾਡੇ ਹਿਜਕੀ ਲਾ ਕੇ ਕੌਣ ਮਰ ਗਿਆ ਸੀ? ਹਿਜਕੀ ਲਾ ਕੇ ਕੌਣ ਮਰ ਗਿਆ ਸੀ?
ਦਿਓਰ ਮਰਿਆ ਸੀ।
ਤੁਹਾਡਾ ਦਿਓਰ। ਚੱਲੀ ਬਾਬਾ ਓਏ।
ਹੋ ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਹੋ ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾਂ ਵਾਲਾ ਸਾਧ ਕੁੜੇ।
ਹੱਕਲਾ, ਜਿਹਨੂੰ ਘਰੇ ਹੀ ਕਰਦੀ ਹੈ ਮਾਤਾ, ਪਰੇ ਹੀ ਵਗ ਜੇ ਇਹ।
13
ਸੰਗਤ ਨੂੰ ਠੀਕ ਹੋ ਜੇ। ਗੁਲਗੁਲੇ ਵੰਡ ਦੋਗੇ ਮਾਤਾ? ਕਹਿ ਬਾਬੇ ਗੁਲਗੁਲੇ ਵੰਡ ਕੇ ਜਾਵਾਂਗੇ, ਕਰਦੇ ਕਿਰਪਾ ਮਾਤਾ, ਠੀਕ ਹੋ ਜਾਊਗਾ। ਜਦੋਂ ਠੀਕ ਹੋ ਗਿਆ ਮਾਤਾ, ਇੱਥੇ ਗੁਲਗੁਲੇ ਵੰਡ ਜੀ ਕਿ ਬਾਬੇ ਕਰਦੇ ਕਿਰਪਾ, ਨੌ ਪਰ ਨੌ ਹੋ ਜੂ। ਚੱਲੀ ਬਾਬਾ।